ਕਾਲ ਸਿੰਘ ਐਡਵੋਕੇਟ ਸਾਹਿਬ ਡਿਫੈਂਸ ਕਾਉਂਸਲ ਜ਼ਿਲ੍ਹਾ ਕਾਨੂੰਨੀ ਸੇਵਾ ਮਾ ਅਥਾਰਟੀ ਤੋਂ ਤੁਹਾਡੇ ਚੈਨਲ ਦੇ ਰਾਹੀਂ ਨੈਸ਼ਨਲ ਲੋਕ ਅਦਾਲਤ ਬਾਰੇ ਜਾਣਕਾਰੀ ਦੇਣਾ ਚਾਹੁੰਦੇ ਹਨ ਨੈਸ਼ਨਲ ਲੀਗਲ ਸਰਵਿਸਿਜ਼ ਅਥਾਰਟੀ ਦੀ ਹਦਾਇਤਾਂ ਤਹਿਤ ਮਿਤੀ 10 ਮਈ 2025 ਨੂੰ ਦੇਸ਼ ਦੇ ਹਰ ਇੱਕ ਜ਼ਿਲ੍ਹੇ ਅਤੇ ਸਬਡਿਵੀਜ਼ਨ ਦੀਆਂ ਅਦਾਲਤਾਂ ਵਿੱਚ ਨੈਸ਼ਨਲ ਲੋਕ ਅਦਾਲਤ ਚਲਾਈ ਜਾ ਰਹੀ ਹੈ ਮਾਨਯੋਗ ਜੁਸਟਿਸ ਜਸਟਿਸ ਦੀਪਕ ਸੇਵੰਗ ਜੀ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਐਗਜ਼ੈਕਟਿਵ ਚੇਅਰਮੈਨ ਪੰਜਾਬ ਸਟੇਟ ਲੀਗਲ ਸਰਵਿਸ ਅਥਾਰਟੀ ਅਤੇ ਮਾਨਯੋਗ ਜ਼ਿਲ੍ਹਾ ਅਤੇ ਸੈਸ਼ਨ ਜੱਜ ਸਹਿਤ ਚੇਅਰਮੈਨ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਸੰਗੂਰ ਸ਼੍ਰੀ ਮਨੀਸ਼ ਸਿੰਘਲ ਜੀ ਦੀ ਅਗਵਾਈ ਹੇਠ ਅਤੇ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਸੰਗੂਰ ਦੇ ਸਕੱਤਰ ਮੈਡਮ ਦਜੀਤ ਕੌਰ ਜੀ ਦੀ ਅਗਵਾਈ ਹੇਠ ਜ਼ਿਲ੍ਹਾ ਸੰਗੂਰ ਅਤੇ ਬਲੇਰਪੋਟਲਾ ਸਬਡਿਵੀਜ਼ਨ ਜਿਵੇਂ ਸੁਨਾਮ ਧੂਰੀ ਮੋਦ ਵਿੱਚ ਵੀ ਇਹ ਨੈਸ਼ਨਲ ਲੋਕ ਅਦਾਲਤ ਦਾ ਆਯੋਜਨ ਕੀਤਾ ਜਾ ਰਿਹਾ ਹੈ ਇਸ ਨੋਕਦਾਨ ਦੇ ਵਿੱਚ ਵੱਖ-ਵੱਖ ਕੈਟਾਗਰੀ ਦੇ ਸਮਝਾਉਤੇ ਹੋ ਕੇ ਜਿਵੇਂ ਕ੍ਰਿਮੀਨਲ ਕੰਪਾਉਂਡੇਬਲ ਕੇਸਸ ਘਾਟ ਮਾਰਦਾਨ ਵਾਲੇ ਕੇਸ ਚੈੱਕ ਬਾਉਂਸ ਕੇਸਸ ਬੈਂਕ ਰਿਕਵਰੀ ਕੇਸਸ ਐਮਐਸਟੀ ਐਕਸੀਡੈਂਟ ਦੇ ਕੇਸ ਮੈਟ੍ਰਿਮੋਨੀਅਲ ਡਿਸਪਿਊਟਸ ਥ੍ਰੀ ਲੁੱਟ ਲੜਾਈ ਝਗੜੇ ਦੇ ਕੇਸ ਬਿਜਲੀ ਦੇ ਪਾਣੀ ਦੇ ਬਿੱਲਾਂ ਦੇ ਕੇਸ ਰੈਵਨਿਊ ਮੈਟਰਸ ਆਦਿ ਸਵੱਲੀ ਕੇਸ ਵਿਚਾਰੇ ਜਾਣਗੇ ਲੋਕ ਅਦਾਲਤ ਵਿੱਚ ਹੋਇਆ ਫੈਸਲਾ ਅੰਤਿਮ ਫੈਸਲਾ ਹੁੰਦਾ ਹੈ ਅਤੇ ਇਸ ਫੈਸਲੇ ਦੀ ਕਿਤੇ ਵੀ ਅਪੀਲ ਨਹੀਂ ਹੁੰਦੀ ਅਤੇ ਕੇਸ ਦਾ ਸਥਾਈ ਹੱਲ ਹੋ ਜਾਂਦਾ ਹੈ ਲੋਕਦਾਲਤਾ ਦਾ ਮੰਤਰ ਹੈ ਲੋਕਾਂ ਦੇ ਝਗੜੇ ਮਕਾਉਣਾ ਅਤੇ ਆਪਸੀ ਪਿਆਰ ਵਧਾਉਣਾ ਕਿਉਂਕਿ ਲੋਕ ਅਦਾਲਤ ਨਹੀਂ ਕੇਸ ਆਪਸੀ ਸਹਿਮਤੀ ਨਾਲ ਨਿਬੇੜਿਆ ਜਾਂਦਾ ਹੈ ਅਤੇ ਦੋਨੇ ਧਿਰਾਂ ਹੀ ਜੇਤੂ ਹੁੰਦੀਆਂ ਹਨ ਲੋਕ ਅਦਾਲਤ ਵਿੱਚ ਨਿਪਟਾਰਾ ਕੋਈ ਕੇਸਾਂ ਦੀ ਕੋਰਟ ਫੀਸ ਵੀ ਰਫੰਡ ਹੋ ਜਾਂਦੀ ਹੈ ਇਸ ਤਰ੍ਹਾਂ ਲੋਕ ਅਦਾਲਤ ਵਿੱਚ ਕਿਸਾਂ ਦੇ ਸਮਝੌਤੇ ਨਾਲ ਸਮੇਂ ਅਤੇ ਧਨ ਦੀ ਬਹੁਤ ਬਚਤ ਹੁੰਦੀ ਹੈ ਬਹੁਤ ਬਹੁਤ ਕੰਮ